ਇੱਥੇ ਆ ਕੇ ਸਾਰੀ ਦੁਨੀਆ ਭੁੱਲ ਜਾਈਦਾ। ਸੱਚਾ ਘਰ ਹੈ ਗੁਰੂ ਜੀ ਦਾ। ਬੜੇ ਵੱਡੇ ਮਹਾਂਪੁਰਖ ਨੇ ਜਿਨ੍ਹਾਂ ਦੁਨੀਆ ਤਾਰੀ ਆ।
ਇੱਥੇ ਆ ਕੇ ਸਭ ਦੀ ਮਨੋਕਾਮਨਾ ਪੂਰੀ ਹੁੰਦੀ।
ਪੂਰੀਆਂ ਹੁੰਦੀਆਂ, ਮਹਾਰਾਜ ਦੀ ਕਿਰਪਾ ਬਹੁਤ ਹੈ। ਬਿਲਕੁਲ ਜੀ, ਬਹੁਤ ਕਿਰਪਾ ਹੋ ਰਹੀ ਹੈ ਮਹਾਰਾਜ ਦੀ।
ਬਹੁਤ ਮਿਲਦਾ ਜੀ, ਸਕੂਨ ਬਹੁਤ ਮਿਲਦਾ।
ਮਹਾਰਾਜ ਦੀ ਕਿਰਪਾ ਜੀ, ਪੱਚੀ ਸਾਲ ਤੋਂ ਆ ਰਹੇ ਹਾਂ ਲਗਾਤਾਰ, ਤੇ ਗੁਰੂ ਮਹਾਰਾਜ ਦੀ ਬੜੀ ਕਿਰਪਾ ਵਾ, ਕੋਈ ਤਰੁੱਟੀ ਨਹੀਂ ਰਹਿਣ ਦਿੱਤੀ ਜੀ। ਹਾਂ।
ਭਾਵਨਾ ਪੂਰੀਆਂ ਹੁੰਦੀਆਂ ਵਾ, ਵੱਧ ਵੱਧ ਚੜ ਕੇ ਸੇਵਾ ਕਰਦੀ ਆ, ਵੱਧ ਚੜ ਕੇ ਮਤਲਬ ਸੰਗਤ ਆਉਂਦੀ ਆ ਜੀ।
ਤੇ ਵੇਖੋ ਮੌਸਮ ਬਦਲ ਗਿਆ, ਗਰਮੀ ਦੇ ਵਿੱਚ ਵੀ ਸੰਗਤਾਂ ਦੀਆਂ ਆਸਾਂ ਮੁਰਾਦਾਂ ਮਹਾਰਾਜ ਪੂਰੀਆਂ ਕਰਦਾ ਤੇ ਤਾਂ ਹੀ ਸੰਗਤਾਂ ਆਉਂਦੀਆਂ ਜੀ। ਇੰਨੀ ਇੰਨੀ ਗਰਮੀ ਦੇ ਵਿੱਚ ਵੇਖਿਆ ਅਸੀਂ ਸੰਗਤ ਜਿਹੜੀ ਆ ਬੈਠੀ ਹੁੰਦੀ ਸੀ, ਤਾਂ ਵੀ ਬੈਠੇ ਹੁੰਦੇ।
ਚਾਹੇ ਬਾਰਿਸ਼ ਵੀ ਪੈਂਦੀ ਹੋਵੇ ਤਾਂ ਵੀ ਬੈਠੇ।
ਹਾਂਜੀ ਹਾਂਜੀ।
ਸਿੱਖੀ ਦਿੱਤੀ, ਸਿੱਖੀ ਆਪਣਾ ਉਹਨਾਂ ਨੇ ਅੱਸੀ ਸਾਲ ਦੀ ਉਮਰ ਵਿੱਚ ਇੰਨੀ ਕੀਤਾ, ਇੰਨਾ ਪਰਉਪਕਾਰ ਕੀਤਾ ਹੈ ਕਿ ਸੰਗਤ ਭੁੱਲ ਨਹੀਂ ਸਕਦੀ। ਬੱਚੇ ਲਈ ਪਰਉਪਕਾਰ ਕਰਨੇ ਕਿ ਬੱਚੇ ਦਾ ਘਰ ਵਸ ਜਾਏ।
ਅੱਛਾ ਜੀ।
ਹਾਂਜੀ।
ਮਤਲਬ ਬੱਚੇ ਦਾ ਘਰ ਘਰ ਚ ਹੋ ਜਾਂਦਾ ਤੇ।
ਹਾਂ, ਬਸ ਫਿਰ ਬ- ਬੱਚੇ ਦੇ ਫਿਰ ਮੱਥਾ ਟੇਕਣ ਆਵਾਂਗੇ, ਬਾਬਾ ਜੀ ਦੇ ਖੁਸ਼ੀਆਂ ਲਵਾਂਗੇ। ਹਾਂਜੀ, ਬੱਚੇ ਨੂੰ ਬਹੁਤ ਕੁਝ ਦਿੱਤਾ ਹੈ ਬਾਬਾ ਜੀ ਨੇ, ਬਹੁਤ ਕੁਝ ਦਿੱਤਾ ਹੈ। ਅਸੀਂ ਭੁੱਲ ਨਹੀਂ ਸਕਦੇ, ਜੋ ਵੀ ਅਸੀਂ ਮੰਗਿਆ ਉਹ ਦਿੱਤਾ, ਝੋਲੀਆਂ ਭਰਦੇ ਬਾਬਾ ਜੀ।
ਮੈਂ ਜਦੋਂ ਇੱਥੇ ਦਰਬਾਰ ਸਾਹਿਬ ਮੱਸਿਆ ਆਉਣ ਲੱਗਾ ਤੇ ਮੇਰਾ ਖਿਆਲ ਉਸ ਵੇਲੇ ਦਸ ਕੁ ਸਾਲ ਹੋਣੇ ਜੀ। ਮੈਨੂੰ ਸ਼ੌਂਕ ਬੜਾ ਸੀ ਗੱਡੀ ਦਾ ਤੇ ਟਰੈਕਟਰ ਦਾ, ਤੇ ਕੋਲ ਹੈ ਨਹੀਂ। ਤੇ ਮੈਂ ਦਰਬਾਰ ਸਾਹਿਬ ਦੀ ਡੇਹੜੀ ਸਾਹਿਬ ਦੇ ਵਿੱਚ ਜਦੋਂ ਨਮਸਕਾਰ ਕਰਕੇ ਤਾਂ ਉੱਠਿਆ ਤੇ ਇੱਕ ਬਜ਼ੁਰਗ ਆਂਦੇ ਵੀ, ਬਜ਼ੁਰਗ ਕਹਿੰਦੇ ਤੈਨੂੰ ਬੜਾ ਸ਼ੌਂਕ ਆ ਨਾ, ਬੜਾ ਸ਼ੌਂਕ ਆ, ਛੇਤੀ ਮਿਲ ਜਾਣਾ ਇਹ। ਤੇ ਮੈਂ ਉਸ ਟਾਈਮ ਹੈਰਾਨ ਹੋ ਗਿਆ ਕਿ ਮੇਰੇ ਦਿਲ ਦੀ ਜਿਹੜੀ ਆਵਾਜ਼ ਆ, ਇਹਨਾਂ ਨੂੰ ਕਿੱਦਾਂ ਪਤਾ ਲੱਗਾ ਇਹ ਕੌਣ ਨੇ। ਤੇ ਮਹਾਰਾਜ ਨੇ ਕਿਰਪਾ ਕੀਤੀ, ਥੋੜੇ ਚਿਰ ਬਾਅਦ ਹੀ ਟਰੈਕਟਰ ਵੀ ਦੇਤਾ ਤੇ ਗੱਡੀ ਵੀ ਦੇਤੀ। ਆਸਾਂ ਮੁਰਾਦਾਂ ਪੂਰੀਆਂ ਕੀਤੀਆਂ, ਫਿਰ ਇਸ ਕਰਕੇ ਜੁੜੇ ਆ ਮਹਾਰਾਜ ਨਾਲ, ਹਰ ਮੱਸਿਆ ਆਈਦਾ।
ਬਿਲਕੁਲ ਜੀ, ਗੱਲ ਵਿਸ਼ਵਾਸ ਦੀ ਹੈ। ਜਦੋਂ ਆਪਣੇ ਗੁਰੂ ਤੇ ਵਿਸ਼ਵਾਸ ਹੋਵੇ ਤਾਂ ਸਭ ਕੁਝ ਮਿਲ ਜਾਂਦਾ ਹੈ, ਕਿਉਂਕਿ ਅਰਦਾਸ ਮਿਲਦੀ। ਸੋ ਸੰਗਤ ਦਾ ਵਿਸ਼ਵਾਸ ਬਹੁਤ ਜ਼ਿਆਦਾ ਹੈ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਮੇਰੇ ਪਿਆਰੇ ਬੱਚਿਓ, ਮੈਂ ਦੁਖੀ ਹਿਰਦੇ ਨਾਲ ਕਹਿ ਰਹੀ ਹਾਂ, ਸਾਹਿਬਜ਼ਾਦਿਆਂ ਦੇ ਦਿਨ ਛੇ ਤਰੀਕ ਤੋਂ ਸ਼ੁਰੂ ਹੋ ਰਹੇ ਆ। ਕੋਈ ਕਿਸੇ ਦੇ ਘਰ ਬੱਚਾ ਹੋਵੇ, ਡੱਬੇ ਵੰਡਣ ਦੀ ਕੋਸ਼ਿਸ਼ ਨਾ ਕਰੋ। ਕੋਈ ਸ਼ਾਦੀ ਵੀ ਹੋਵੇ, ਉਹ ਵੀ ਤਰੀਕਾਂ ਗਾਂਹ ਕਰ ਦਿਓ। ਛੇ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਜੇ ਸਾਨੂੰ ਉਹਨਾਂ ਦਾ ਬੜਾ ਦੁੱਖ ਆ, ਜਿਹੜੇ ਜਿਹੜੀਆਂ ਸਾਡੇ ਪਿੱਛੇ ਕੁਰਬਾਨੀਆਂ ਕੀਤੀਆਂ, ਸਾਨੂੰ ਉਹਨਾਂ ਦੇ ਦੁੱਖੜੇ ਜਰੇ ਨਹੀਂ ਜਾਂਦੇ। ਤੁਸੀਂ ਜਦੋਂ ਜਾਣਾ ਸਰਹੰਦ ਦੇ ਦਰਸ਼ਨ ਕਰਕੇ ਆਓ, ਭਾਵੇਂ ਘਰ ਦੇ ਦੋ ਮੈਂਬਰ ਜਾਣ, ਭਾਵੇਂ ਇੱਕ ਜਾਵੇ। ਉਹ ਮਾਤਾ ਗੁਜਰੀ ਯਾਦ ਕਰ ਰਹੀ ਹੈ ਉੱਥੇ।
ਗੁਰਦੁਆਰਾ ਸ਼ਹੀਦਗੰਜ ਅੰਮ੍ਰਿਤਸਰ ਵਿਖੇ ਮੌਜੂਦ ਹਾਂ, ਜਿੱਥੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਰ ਐਤਵਾਰ ਨੂੰ ਬੜੀ ਦੂਰੋਂ ਦੂਰੋਂ ਸੰਗਤਾਂ ਚੁਪਹਿਰਾ ਜਾਪ ਕਰਨ ਦੇ ਲਈ ਪਹੁੰਚਦੀਆਂ ਨੇ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਹਾਜ਼ਰੀ ਭਰਦੀਆਂ ਨੇ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਦੀਆਂ, ਜਿੱਥੋਂ ਕਿ ਸੰਗਤ ਆ ਕੇ ਇਸ ਦਰ ਤੇ ਆ ਕੇ ਚੁਪਹਿਰਾ ਜਾਪ ਕਰਦੀਆਂ ਨੇ। ਬੜੀ ਹੀ ਸ਼ਰਧਾ ਭਾਵਨਾ ਸੰਗਤਾਂ ਦੇ ਵਿੱਚ, ਔਰ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਤੇ ਇੱਥੇ ਆ ਕੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ, ਅਰਦਾਸ ਕਰਦੀਆਂ ਨੇ। ਸੋ ਸੰਗਤਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਕਿੱਥੋਂ ਆਏ ਹੋ ਜੀ?
ਖਾਲਸਾ ਜੀ ਫਤਿਹ। ਪਿੰਡ ਪ੍ਰਤਾਪਪੁਰ ਤੋਂ ਜੀ ਆਏ ਜੀ।
ਅੱਛਾ ਜੀ, ਹਰ ਐਤਵਾਰ ਨੂੰ ਸੰਗਤਾਂ ਚੁਪਹਿਰਾ ਜਾਪ ਕਰਦੀਆਂ ਨੇ, ਤੁਸੀਂ ਵੀ ਪਹੁੰਚੇ ਹੋ, ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਅ, ਬਹੁਤ ਸਮਾਂ ਹੋ ਗਿਆ ਜੀ ਅੱਜ।
ਹਾਂਜੀ,
ਹਾਂਜੀ, ਬਹੁਤ ਵ- ਵਧੀਆ ਢੰਗ ਨਾਲ ਸਜਾ ਰਹੇ, ਬਹੁਤ ਵਧੀਆ ਢੰਗ ਨਾਲ।
ਹਾਂਜੀ, ਇੱਥੇ ਆ ਕੇ ਸਭ ਦੀ ਮਨੋਕਾਮਨਾ ਪੂਰੀ ਹੁੰਦੀ?
ਪੂਰੀਆਂ ਹੁੰਦੀਆਂ, ਹਾਂਜੀ, ਪੂਰੀਆਂ ਹੁੰਦੀਆਂ।
ਹਾਂਜੀ,
ਮਹਾਰਾਜ ਦੀ ਕਿਰਪਾ ਬਹੁਤ ਹੈ।
ਬਿਲਕੁਲ ਜੀ।
ਬਹੁਤ ਕਿਰਪਾ ਹੋ ਰਹੀ ਹੈ ਮਹਾਰਾਜ। ਬਿਲਕੁਲ ਜੀ।
ਸੋ ਬੜੀ ਕਿਰਪਾ ਹੁੰਦੀ ਹੈ, ਬੜੀ ਕਿਰਪਾ ਹੁੰਦੀ ਹੈ ਸੰਗਤਾਂ ਤੇ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਨੇ ਆਪਣੇ ਸੇਵਕਾਂ ਤੇ, ਔਰ ਬੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚਦੀਆਂ ਨੇ। ਸ਼ਰਧਾ ਤੇ ਆਸਥਾ ਤੁਸੀਂ ਇੱਥੇ ਆ ਕੇ ਆਪ ਦੇਖ ਸਕਦੇ ਹੋ ਕਿ ਸੰਗਤਾਂ ਵਿੱਚ ਕਿੰਨੀ ਜ਼ਿਆਦਾ ਹੈ। ਚਾਹੇ ਮੌਸਮ ਕੋਈ ਵੀ ਹੋਵੇ, ਚਾਹੇ ਗਰਮੀ ਹੋਵੇ, ਚਾਹੇ ਬਰਸਾਤ ਦਾ ਮੌਸਮ ਹੋਵੇ, ਚਾਹੇ ਸਰਦੀ ਹੋਵੇ, ਫਿਰ ਵੀ ਸੰਗਤਾਂ ਇੱਥੇ ਆ ਕੇ ਹਾਜ਼ਰੀ ਭਰਦੀਆਂ ਨੇ। ਹਰ ਜਗ੍ਹਾ ਤੇ ਬੈਠਦੀਆਂ ਬੈਠੀਆਂ ਹੁੰਦੀਆਂ ਨੇ, ਜਿੱਥੇ ਵੀ ਜਗ੍ਹਾ ਮਿਲਦੀ ਹੈ, ਜਿੱਥੇ ਵੀ ਜਿਸ ਨੂੰ ਸੇਵਾ ਕਰਨ ਦਾ ਮੌਕਾ ਮਿਲਦਾ, ਸੇਵਾ ਕਰਦੇ ਨੇ। ਸੋ ਸੜਕ ਤੇ ਹੀ ਬੈਠ ਕੇ ਸੰਗਤਾਂ ਚੁਪਹਿਰਾ ਜਾਪ ਕਰਦੀਆਂ ਨੇ। ਜੇ ਗੱਲ ਕਰੀਏ ਤਾਂ ਖੰਡਾ ਚੌਕ ਦੇ ਵਿੱਚ ਸਥਿਤ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਸ- ਬਾਹਰੋਂ ਆਈਆਂ ਸੰਗਤਾਂ ਦੇ ਲਈ ਲੰਗਰ ਪ੍ਰਸ਼ਾਦ ਦਾ ਵੀ ਪ੍ਰਬੰਧ ਕੀਤਾ ਹੋਇਆ, ਲੰਗਰ ਹੀ ਵਰਤਾਏ ਜਾ ਰਹੇ ਨੇ, ਸੰਗਤਾਂ ਲੰਗਰ ਛਕ ਰਹੀਆਂ ਨੇ। ਸੋ ਦੂਰ ਦੁਰਾਡੇ ਇਲਾਕਿਆਂ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆ ਕੇ ਹਾਜ਼ਰੀ ਭਰਦੀਆਂ ਨੇ। ਸੋ ਸੰਗਤਾਂ ਸੇਵਾ ਕਰਦੀਆਂ ਪਈਆਂ ਨੇ, ਸੰਗਤਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਖਾਲਸਾ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਕੀ ਨਾਮ ਮਾਤਾ ਜੀ?
ਹਾਂਜੀ।
ਅੱਜ ਕੀ ਨਾਮ ਹੈ ਤੁਹਾਡਾ ਔਰ ਤੁਸੀਂ ਸੇਵਾ ਕਰਨ ਲਈ ਪਹੁੰਚੇ ਹੋ?
ਹਾਂਜੀ ਹਾਂਜੀ, ਮੇਰਾ ਨਾਮ ਜਸਵੰਤ ਕੌਰ ਹੈ ਜੀ।
ਜੀ।
ਬਾਬਾ ਜੀ ਦੇ ਘਰ ਆਏ ਆ ਜੀ ਸੇਵਾ ਕਰਨ।
ਜੀ, ਕੀ ਕਹਿਣਾ ਚਾਹੋਗੇ, ਇੱਥੇ ਆ ਕੇ ਜਦੋਂ ਸੇਵਾ ਕਰਦੇ ਤਾਂ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ?
ਇੱਥੇ ਆ ਕੇ ਸਾਰੀ ਦੁਨੀਆ ਭੁੱਲ ਜਾਈਦਾ। ਸੱਚਾ ਘਰ ਹੈ ਗੁਰੂ ਜੀ ਦਾ। ਬੜੇ ਵੱਡੇ ਮਹਾਂਪੁਰਖ ਨੇ ਜਿਨ੍ਹਾਂ ਦੁਨੀਆ ਤਾਰੀ ਆ। ਸਾਡੀ ਸਾਡੀ ਨੀਂਹ ਬੱਧੀ ਉਹਨਾਂ ਨੇ ਸਿੱਖਾਂ ਦੀ, ਸਿੱਖੀ ਦਿੱਤੀ, ਸਿੱਖੀ ਆਪਣਾ ਉਹਨਾਂ ਨੇ ਅੱਸੀ ਸਾਲ ਦੀ ਉਮਰ ਵਿੱਚ ਇੰਨੀ ਕੀਤਾ, ਇੰਨਾ ਪਰਉਪਕਾਰ ਕੀਤਾ ਹੈ ਕਿ ਸੰਗਤ ਭੁੱਲ ਨਹੀਂ ਸਕਦੀ। ਹਰ ਵੇਲੇ ਨਹੀਂ ਯਾਦ ਕਰਦੇ ਆ ਬਾਬਾ ਜੀ ਦੇ, ਹਰ ਵੇਲੇ ਗੁਣ ਗਾਉਂਦੇ ਆ।
ਕੀ ਲੱਗਦਾ ਹੈ ਕਿ ਪਰਉਪਕਾਰਾਂ ਕਰਕੇ ਹੀ ਅੱਜ ਰੌਣਕਾਂ ਲੱਗੀਆਂ ਹੋਈਆਂ?
ਹਾਂਜੀ, ਉਹਨਾਂ ਦੀ ਉਹਨਾਂ ਦੀ ਬਦੌਲਤ, ਉਹਨਾਂ ਦਾ ਸਦਕਾ ਅਸੀਂ ਭੁੱਲ ਨਹੀਂ ਸਕਦੇ।
ਕਲਯੁੱਗ ਦੇ ਵਿੱਚ ਸਾਨੂੰ ਇਹੀ ਸਕੂਨ ਮਿਲਦਾ ਹੈ ਕਿ ਅਸੀਂ ਬਾਬਾ ਜੀ ਦੇ ਘਰ ਆਉਂਦੇ ਆ, ਸਾਨੂੰ ਸ਼ਾਂਤੀ ਮਿਲਦੀ ਹੈ ਤੇ ਸਾਡੇ ਸਾਰੇ ਦੁੱਖ ਦੂਰ ਹੋ ਜਾਂਦੇ ਆ, ਸਾਨੂੰ ਸਾਰੀ ਦੁਨੀਆ ਭੁੱਲ ਜਾਂਦੀ ਹੈ।
ਅੱਛਾ ਜੀ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸੇਵਾ ਕਰਦੇ ਨੂੰ, ਕਿੰਨਾ ਚਿਰ ਹੋ ਗਿਆ ਇੱਥੇ ਆਉਂਦੇ?
ਸੇਵਾ ਤੇ ਬਾਬਾ ਜੀ ਇੱਥੇ ਬਾਬਾ ਜੀ ਦਾ ਘਰ ਹੀ ਆ, ਅਸੀਂ ਘਰ ਵੀ ਸਾਡਾ।
ਅੱਛਾ।
ਰਾਮਤੀਰਥ ਰੋਡ ਹੈ ਜੀ।
ਅੱਛਾ ਜੀ।
ਹਾਂਜੀ, ਤੇ ਅਸੀਂ ਆ ਜਾਂਦੇ ਬੱਚਿਆਂ ਦੇ ਸੇਵਾ, ਅੱਗੋਂ ਸੁੱਖ ਮੰਗਦੇ ਆ ਬੱਚਿਆਂ ਨੂੰ ਚੜ੍ਹਦੀ ਕਲਾ।
ਅੱਛਾ ਜੀ।
ਤੇ ਬੱਚੇ ਸਾਡੇ ਆਪਣੇ ਚੜ੍ਹਦੀ ਕਲਾ ਚ ਰਹਿਣ, ਆਪਣੀ ਕਮਾਈਆਂ ਕਰਨ, ਖਾਣ ਤੇ ਦੁੱਖ ਸੁੱਖ ਤੋਂ ਮਹਾਰਾਜ ਹੱਥ ਦੇ ਕੇ ਰੱਖੇ, ਔਖੀ ਘੜੀ ਤੋਂ ਬਚਾਵੇ।
ਜਦੋਂ ਇੱਥੇ ਕੋਈ ਵੀ ਆਉਂਦਾ ਤਾਂ ਅਰਦਾਸ ਅਰਦਾਸ ਤੋਂ ਬਾਅਦ ਉਹਦੀ ਅਰਦਾਸ ਕਬੂਲ ਹੁੰਦੀ ਤਾਂ ਹੋਰ ਸ਼ਰਧਾ ਵੱਧ ਜਾਂਦੀ ਹੈ। ਤੁਸੀਂ ਵੀ ਅਰਦਾਸ ਕੀਤੀ ਸੀ, ਕੀ ਗੱਲਬਾਤ ਹੋਈ ਸੀ ਤੁਹਾਡੇ ਨਾਲ ਜਿਹੜੀ ਅਰਦਾਸ?
ਅਰਦਾਸ ਮਨ ਚ ਧਾਰਿਆ ਹੋਇਆ ਵੇਖੋ ਅੱਜ ਹੁਣ ਕੀ ਕਰਦਾ ਹੈ, ਬੱਚੇ ਲਈ ਬੱਚੇ ਲਈ ਪਰਉਪਕਾਰ ਕਰਨੇ ਕਿ ਬੱਚੇ ਦਾ ਘਰ ਵਸ ਜਾਏ।
ਅੱਛਾ ਜੀ।
ਹਾਂਜੀ।
ਮਤਲਬ ਬੱਚੇ ਦਾ ਘਰ ਕਾਰਜ ਹੋ ਜਾਂਦਾ ਤੇ
ਹਾਂ, ਬਸ ਫਿਰ ਬ- ਬੱਚੇ ਦੇ ਫਿਰ ਮੱਥਾ ਟੇਕਣ ਆਵਾਂਗੇ ਬਾਬਾ ਜੀ ਦੇ, ਖੁਸ਼ੀਆਂ ਲਵਾਂਗੇ।
ਹਾਂ।
ਹਾਂਜੀ, ਬੱਚੇ ਨੂੰ ਬਹੁਤ ਕੁਝ ਦਿੱਤਾ ਹੈ ਬਾਬਾ ਜੀ ਨੇ, ਬਹੁਤ ਕੁਝ ਦਿੱਤਾ ਹੈ। ਅਸੀਂ ਭੁੱਲ ਨਹੀਂ ਸਕਦੇ, ਜੋ ਵੀ ਅਸੀਂ ਮੰਗਿਆ ਉਹ ਦਿੱਤਾ, ਝੋਲੀਆਂ ਭਰਦੇ ਬਾਬਾ ਜੀ।
ਬਿਲਕੁਲ ਜੀ, ਤੁਸੀਂ ਦੇਖਿਆ ਕਿ ਇੱਥੇ ਆ ਕੇ ਜਦੋਂ ਵੀ ਕੋਈ ਅਰਦਾਸ ਕਰਦਾ ਤਾਂ ਉਸ ਦੀਆਂ ਝੋਲੀਆਂ ਭਰ ਜਾਂਦੀਆਂ ਨੇ। ਸੋ ਸੰਗਤਾਂ ਜਦੋਂ ਸੇਵਾ ਕਰਦੀਆਂ ਨੇ, ਦਿਲੋਂ ਸੇਵਾ ਕਰਦੀਆਂ ਨੇ ਤਾਂ ਗੁਰੂ ਮਹਾਰਾਜ ਜੀ ਆਪ ਹੀ ਕਿਰਪਾ ਕਰਦੇ ਨੇ। ਸੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਹਰ ਐਤਵਾਰ ਨੂੰ ਚੁਪਹਿਰਾ ਜਾਪ ਕਰਨ ਦੇ ਲਈ ਸੰਗਤਾਂ ਪਹੁੰਚਦੀਆਂ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਆ ਕੇ ਸੇਵਾ ਕਰਦੀਆਂ ਨੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ, ਕਿਉਂਕਿ ਸ਼ਰਧਾ ਹੀ ਇੰਨੀ ਜ਼ਿਆਦਾ ਸੰਗਤਾਂ ਦੇ ਵਿੱਚ ਕਿ ਹਰ ਐਤਵਾਰ ਦੀ ਉਡੀਕ ਰਹਿੰਦੀ ਹੈ ਕਿ ਕਦੋਂ ਐਤਵਾਰ ਆਵੇ ਅਤੇ ਅਸੀਂ ਚੁਪਹਿਰਾ ਜਾਪ ਦੇ ਵਿੱਚ ਜਾ ਕੇ ਹਾਜ਼ਰੀ ਭਰੀਏ। ਸੋ ਤੁਸੀਂ ਦੇਖ ਸਕਦੇ ਹੋ ਕਿ ਚੁਪਹਿਰਾ ਜਾਪ ਸ਼ੁਰੂ ਹੋਣ ਤੋਂ ਪਹਿਲਾਂ ਹੀ ਸੰਗਤਾਂ ਸੜਕਾਂ ਤੇ ਇਹ ਦਰੀਆਂ ਵਿਛੀਆਂ ਹੋਈਆਂ ਨੇ ਤੇ ਇਸ ਤੇ ਬੈਠ ਕੇ ਜਦੋਂ ਬਾਰਾਂ ਵਜੇ ਚੁਪਹਿਰਾ ਜਾਪ ਸ਼ੁਰੂ ਹੁੰਦਾ ਤਾਂ ਉਸ ਤੋਂ ਪਹਿਲਾਂ ਹੀ ਬੈਠ ਕੇ ਬੈਠ ਜਾਂਦੀਆਂ ਨੇ ਤੇ ਵੇਟ ਕਰਦੀਆਂ ਨੇ ਚੁਪਹਿਰਾ ਜਾਪ ਦੀਆਂ, ਤੇ ਜਦੋਂ ਚੁਪਹਿਰਾ ਜਾਪ ਸ਼ੁਰੂ ਹੋਣਾ ਤਾਂ ਇੱਥੇ ਬੈਠ ਕੇ ਹੀ ਇਹਨਾਂ ਵੱਲੋਂ ਚੁਪਹਿਰਾ ਜਾਪ ਕੀਤਾ ਜਾਵੇਗਾ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਸ਼ਨੀਵਾਰ ਰਾਤ ਨੂੰ ਹੀ ਆ ਜਾਂਦੀਆਂ ਨੇ ਤੇ ਜਿੱਥੇ ਵੀ ਜਿਸ ਨੂੰ ਜਗ੍ਹਾ ਮਿਲਦੀ ਉੱਥੇ ਬੈਠ ਕੇ ਚੁਪਹਿਰਾ ਜਾਪ ਦਾ ਪਾਠ ਕੀਤਾ ਜਾਂਦਾ ਹੈ। ਸੋ ਦੂਰ ਦੁਰਾਡੇ ਇਲਾਕੇ ਤੋਂ ਸੰਗਤਾਂ ਪਹੁੰਚਦੀਆਂ ਨੇ ਅਤੇ ਇੱਥੇ ਆ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੀਆਂ ਨੇ, ਕਿਉਂਕਿ ਇੱਥੇ ਆ ਕੇ ਕੋਈ ਵੀ ਖਾਲੀ ਹੱਥ ਵਾਪਸ ਨਹੀਂ ਮੁੜਦਾ। ਅ, ਕਿ- ਬੜੀ ਵੱਡੀ ਵੱਡੀ ਗਿ- ਦੂਰੋਂ ਦੂਰੋਂ ਆਈਆਂ ਨੇ ਸੰਗਤਾਂ। ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਆਪਣਾ ਨਾਮ ਅਵਤਾਰ ਸਿੰਘ ਹੈ ਜੀ।
ਕੀ ਨਾਮ ਹੈ ਤੁਹਾਡਾ ਜੀ? ਕਿੱਥੋਂ ਆਏ ਹੋ?
ਜੰਮੂ ਤੋਂ।
ਕੀ ਕਹਿਣਾ ਚਾਹੋ, ਕਿੰਨੀ ਕਿੰਨੀ ਕੁ ਮਨ ਨੂੰ ਸਕੂਨ ਮਿਲਦਾ ਜਦੋਂ ਇੱਥੇ ਆਈਦਾ?
ਬਹੁਤ ਬਹੁਤ ਮਿਲਦਾ ਜੀ, ਸਕੂਨ ਬਹੁਤ ਮਿਲਦਾ।
ਪਹਿਲੀ ਵਾਰੀ ਆਏ ਹੋ?
ਆ ਨਹੀਂ, ਸ਼ਹੀਦਾਂ ਦੇ ਤੇ ਵੈ- ਅਹ ਕਾਫੀ ਵਾਰੀ ਆਏ ਆ, ਇਸ ਸੰਡੇ ਨੂੰ ਪਹਿਲੀ ਵਾਰੀ ਆਏ ਆ।
ਸੰਡੇ ਨੂੰ ਪਹਿਲੀ ਵਾਰੀ ਆਏ। ਹਾਂ, ਚੁਪਹਿਰਾ ਜਾਪ ਬਾਰੇ ਮ- ਜਦੋਂ ਵੀ ਹੁੰਦੀ ਹੈ ਤਾਂ ਉਹਦਾ ਵੀ ਮਨ ਕਰਦਾ ਕਿ ਮੈਂ ਇੱਥੇ ਆ ਕੇ ਹਾਜ਼ਰੀ ਭਰਾਂ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਇਹ ਮਹਾਰਾਜ ਦੀ ਕਿਰਪਾ ਹੋਏਗੀ ਤੇ ਬੰਦਾ ਆ ਸਕਦਾ, ਨਹੀਂ ਤਾਂ ਤੇ ਕੋਈ ਆ ਨਹੀਂ ਸਕਦਾ।
ਬਿਲਕੁਲ।
ਬਾਬਾ ਦੀਪ ਸਿੰਘ ਜੀ ਬੁਲਾਉਣਗੇ ਤੇ ਸੰਗਤ ਆਏਗੀ।
ਹੂੰ।
ਸਭ ਉਹਨਾਂ ਦੀ ਮਿਹਰ ਦੇ ਨਾਲ।
ਸੋ ਸੰਗਤ ਦੇਖਿਆ ਤੁਸੀਂ ਕਿ ਸੜਕਾਂ ਤੇ ਬੈਠ ਕੇ ਹੀ ਚੁਪਹਿਰਾ ਜਾਪ ਕਰਦੀ ਹੈ, ਕਿਉਂਕਿ ਅੰਦਰ ਵੀ ਪ- ਹਾਲ ਭਰਿਆ ਹੁੰਦਾ ਤਾਂ ਬਾਹਰ ਵੀ ਦੇਖਿਆ, ਬਾਹਰ ਹੀ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ।
ਬਹੁਤ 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 ਸੰਗਤ ਆ, ਬਹੁਤ ਸੰਗਤ, ਬਹੁਤ ਸੰਗਤ।
ਕੀ ਅਰਦਾਸ ਕਰਦੇ ਹੋ ਜਦੋਂ ਵੀ ਇੱਥੇ ਅਰਦਾਸ ਕਬੂਲ ਹੁੰਦੀ ਹੈ?
ਸਰਬੱਤ ਦਾ ਭਲਾ।
ਬਿਲਕੁਲ ਜੀ, ਤੁਸੀਂ ਦੇਖਿਆ ਕਿ ਸਰਬੱਤ ਦੇ ਭਲੇ ਦੀ ਅਰਦਾਸ ਸੰਗਤਾਂ ਕਰਦੀਆਂ ਨੇ, ਦੂਰ ਦੁਰਾਡੇ ਇਲਾਕੇ ਤੋਂ ਸੰਗਤਾਂ ਪਹੁੰਚੀਆਂ ਹੋਈਆਂ ਨੇ। ਸੋ ਸੰਗਤਾਂ ਪਹੁੰਚੇ, ਸੰਗਤਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਆਏ ਹੋ?
ਗੁਰਦਾਸਪੁਰ ਤੋਂ, ਪਿੰਡ ਬਲੱਗਣ ਜੀ।
ਅਹ ਚੁਪਹਿਰਾ ਜਾਪ ਲਈ ਸੰਗਤਾਂ ਬੜੀ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀਆਂ ਨੇ, ਮਿਲਦਾ ਕਿਉਂਕਿ ਸੰਗਤ ਦੀ ਸ਼ਰਧਾ ਹੀ ਬਹੁਤ ਜ਼ਿਆਦਾ ਹੈ।
ਸਰਦਾ ਤੇ ਬਹੁਤ ਜ਼ਿਆਦਾ ਜੀ, ਤੇ ਅਸੀਂ ਮੱਸਿਆ ਤੇ ਆਉਂਦੇ ਆ ਜੀ, ਹਰ ਮੱਸਿਆ ਤੇ ਆਈਦਾ ਵਾ, ਚੁਪਹਿਰੇ ਚ ਨਹੀਂ ਆਏ।
ਹਾਂ, ਅੱਛਾ ਜੀ।
ਹਾਂਜੀ ਹਾਂਜੀ। ਤੇ ਮਹਾਰਾਜ ਦੀ ਕਿਰਪਾ ਜੀ, ਪੱਚੀ ਸਾਲ ਤੋਂ ਆ ਰਹੇ ਹਾਂ ਲਗਾਤਾਰ, ਤੇ ਗੁਰੂ ਮਹਾਰਾਜ ਦੀ ਬੜੀ ਕਿਰਪਾ ਵਾ, ਕੋਈ ਤਰੁੱਟੀ ਨਹੀਂ ਰਹਿਣ ਦਿੱਤੀ ਜੀ।
ਹੂੰ।
ਹਾਂ,
ਭਗਤੀ ਤੇ ਸ਼ਕਤੀ ਬਾਬਾ ਦੀਪ ਸਿੰਘ ਜੀ ਦੀ ਬਹੁਤ ਜ਼ਿਆਦਾ ਸੀ ਕਿਉਂਕਿ ਹਾਂਜੀ ਹਾਂ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ, ਕੋਈ ਗੱਲ ਨਹੀਂ ਕਰਨ ਵਾਲੀ ਜੀ ਇਹ।
ਜੋ ਮੰਗਿਆ ਦਿੱਤਾ ਮਹਾਰਾਜ ਨੇ, ਜੋ ਮੰਗਿਆ ਦਿੱਤਾ ਵਾ, ਮੌਜਾਂ ਬਣੀਆਂ ਨੇ ਤੇ ਪਰਿਵਾਰ ਦੀ ਚੜ੍ਹਦੀ ਕਲਾ ਵਾ ਤੇ ਬਾਕੀ ਕਿਸੇ ਗੱਲ ਦੀ ਤੋਟ ਨਹੀਂ ਗੀ।
ਹਾਂ ਜੀ, ਕਿਉਂਕਿ ਜੇ ਦੇਖਿਆ ਜਾਵੇ ਤਾਂ ਚੁਪਹਿਰਾ ਜਾਪ ਦੀ ਗੱਲ ਕਰਦੇ ਆ, ਚਲੋ ਹੁਣ ਵੀ ਸੰਗਤ ਬਹੁਤ ਜ਼ਿਆਦਾ ਆਉਂਦੀ ਆ, ਪਰ ਜਦੋਂ ਚੁਪਹਿਰਾ ਜਾਪ ਦੇ ਵਿੱਚ ਆਸਥਾ ਹੀ ਇੰਨੀ ਸੰਗਤ ਦੀ ਵੱਧ ਗਈ ਕਿ ਹਰ ਐਤਵਾਰ ਨੂੰ ਸੰਗਤ ਵੱਡੀ ਗਿਣਤੀ ਵਿੱਚ ਜਾਪ ਕਰਦੀ ਹੈ ਤੇ ਉਹਨਾਂ ਨੂੰ ਮਨ ਦੀਆਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਨੇ।
ਉਹਨਾਂ ਦੇ ਭਾਵਨਾ ਪੂਰੀਆਂ ਹੁੰਦੀਆਂ ਵਾ, ਵੱਧ ਵੱਧ ਚੜ੍ਹ ਕੇ ਸੇਵਾ ਕਰਦੀ ਆ, ਵੱਧ ਚੜ੍ਹ ਕੇ ਮਤਲਬ ਸੰਗਤ ਆਉਂਦੀ ਆ ਜੀ।
ਹੂੰ ਹੂੰ ਜੀ
ਹੁਣ ਤੇ ਵੇਖੋ ਮੌਸਮ ਬਦਲ ਗਿਆ, ਗਰਮੀ ਦੇ ਵਿੱਚ ਵੀ ਸੰਗਤਾਂ ਦੀਆਂ ਆਸਾਂ ਮੁਰਾਦਾਂ ਮਹਾਰਾਜ ਪੂਰੀਆਂ ਕਰਦਾ ਤੇ ਤਾਂ ਹੀ ਸੰਗਤਾਂ ਆਉਂਦੀਆਂ ਜੀ।
ਹੂੰ ਹੂੰ
ਇੰਨੀ ਇੰਨੀ ਗਰਮੀ ਦੇ ਵਿੱਚ ਵੇਖਿਆ ਅਸੀਂ ਸੰਗਤ ਜਿਹੜੀ ਆ ਬੈਠੀ ਹੁੰਦੀ ਸੀ, ਮਤਲਬ ਐਂਡ ਤਾਂ ਵੀ ਬੈਠੇ ਹੁੰਦੇ।
ਚਾਹੇ ਬਾਰਿਸ਼ ਵੀ ਪੈਂਦੀ ਹੋਵੇ ਤਾਂ ਵੀ ਬੈਠੇ ਨੇ।
ਹਾਂਜੀ ਹਾਂਜੀ, ਕੋਈ ਗੱਲ ਹਾਂ ਨਹੀਂ, ਕੋਈ ਗੱਲ ਹੀ ਨਹੀਂ ਜੀ।
ਹੁਣ ਭਾਵੇਂ ਧੁੰਦ ਪਏ ਤਾਂ ਵੀ ਨਹੀਂ ਸੰਗਤ ਨੇ ਸੜਕ ਤੇ ਬੈਠੇ ਆ।
ਇਹ ਸਰਦਾ ਬਹੁਤ ਜ਼ਿਆਦਾ ਤੇ ਮਹਾਰਾਜ ਆਸਾਂ ਮੁਰਾਦਾਂ ਵੀ ਪੂਰੀਆਂ ਕਰਦੇ ਨੇ।
ਸ਼ਰਧਾ ਬਹੁਤ ਜ਼ਿਆਦਾ। ਇੱਕ ਕਹਿੰਦੇ ਵਿਸ਼ਵਾਸ ਵੀ ਬੜਾ ਜ਼ਰੂਰੀ ਹੁੰਦਾ, ਜਦੋਂ ਆਪਣੇ ਅ, ਗੁਰੂ ਤੇ ਵਿਸ਼ਵਾਸ ਹੋਵੇ ਤਾਂ ਸਭ ਕੁਝ ਮਿਲਦਾ।
ਵਿਸ਼ਵਾਸ, ਹਾਂ, ਸਭ ਤੋਂ ਵੱਡੀ ਚੀਜ਼ ਤੇ ਵਿਸ਼ਵਾਸ ਹੀ ਹੈ ਜੀ।
ਹੂੰ
ਹਾਂ, ਵਿਸ਼ਵਾਸ ਭਾਈ ਬਿਧੀ ਚੰਦ ਨੇ ਰੱਖਿਆ ਤੇ ਭੱਠੀ ਦੇ ਵਿੱਚ ਬਹਿ ਗਏ ਸੀ।
ਹਾਂ।
ਨਹੀਂ ਦੇਖੋ ਉਂਗਲ ਕਰਕੇ ਦੱਸਿਆ ਉਧਰ ਨੂੰ, ਵਿਸ਼ਵਾਸ ਦੀਆਂ ਗੱਲਾਂ ਜੀ। ਮੈਂ ਜਦੋਂ ਇੱਥੇ ਦਰਬਾਰ ਸਾਹਿਬ ਮੱਸਿਆ ਆਉਣ ਲੱਗਾ ਏ ਤੇ ਮੇਰਾ ਖਿਆਲ ਉਸ ਵੇਲੇ ਦਸ ਕੁ ਸਾਲ ਹੋਣੇ ਜੀ। ਮੈਨੂੰ ਸ਼ੌਂਕ ਬੜਾ ਸੀ ਗੱਡੀ ਦਾ ਤੇ ਟਰੈਕਟਰ ਦਾ, ਤੇ ਕੋਲ ਹੈ ਨਹੀਂ। ਤੇ ਮੈਂ ਦਰਬਾਰ ਸਾਹਿਬ ਦੀ ਡੇਹੜੀ ਸਾਹਿਬ ਦੇ ਵਿੱਚ ਜਦੋਂ ਨਮਸਕਾਰ ਕਰਕੇ ਤਾਂ ਉੱਠਿਆ ਤੇ ਇੱਕ ਬਜ਼ੁਰਗ ਆਂਦੇ ਵੀ ਬਜ਼ੁਰਗ ਕਹਿੰਦੇ ਤੈਨੂੰ ਬੜਾ ਸ਼ੌਂਕ ਆ ਨਾ, ਬੜਾ ਸ਼ੌਂਕ ਆ, ਛੇਤੀ ਮਿਲ ਜਾਣਾ ਇਹ। ਤੇ ਮੈਂ ਉਸ ਟਾਈਮ ਹੈਰਾਨ ਹੋ ਗਿਆ ਕਿ ਮੇਰੇ ਦਿਲ ਦੀ ਜਿਹੜੀ ਆਵਾਜ਼ ਆ, ਇਹਨਾਂ ਨੂੰ ਕਿੱਦਾਂ ਪਤਾ ਲੱਗਾ ਇਹ ਕੌਣ ਨੇ। ਤੇ ਮਹਾਰਾਜ ਨੇ ਕਿਰਪਾ ਕੀਤੀ, ਥੋੜੇ ਚਿਰ ਬਾਅਦ ਹੀ ਟਰੈਕਟਰ ਵੀ ਦੇ ਦਿੱਤਾ ਤੇ ਗੱਡੀ ਵੀ ਦੇ ਦਿੱਤੀ। ਆਸਾਂ ਮੁਰਾਦਾਂ ਪੂਰੀਆਂ ਕੀਤੀਆਂ, ਫਿਰ ਇਸ ਕਰਕੇ ਜੁੜੇ ਆ ਮਹਾਰਾਜ ਨਾਲ, ਹਰ ਮੱਸਿਆ ਆਈਦਾ।
ਬਿਲਕੁਲ ਜੀ, ਗੱਲ ਵਿਸ਼ਵਾਸ ਦੀ ਹੈ। ਜਦੋਂ ਆਪਣੇ ਗੁਰੂ ਤੇ ਵਿਸ਼ਵਾਸ ਹੋਵੇ ਤਾਂ ਸਭ ਕੁਝ ਮਿਲ ਜਾਂਦਾ ਹੈ, ਕਿਉਂਕਿ ਅਰਦਾਸ ਮਿਲਦੀ। ਸੋ ਸੰਗਤ ਦਾ ਵਿਸ਼ਵਾਸ ਬਹੁਤ ਜ਼ਿਆਦਾ ਹੈ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਕਿੱਥੋਂ ਆਏ ਹੋ?
ਅਸੀਂ ਇੱਥੇ ਰਹਿੰਦੇ ਭਾਜੀ, ਭਲਾਈ ਕੇਂਦਰ ਦੇ ਕੋਲ।
ਕੀ ਕਹਿਣਾ ਚਾਹੋਗੇ, ਕਿਉਂਕਿ ਸੰਗਤ ਦਾ ਵਿਸ਼ਵਾਸ?
ਮੈਂ ਸਾਹਿਬਜ਼ਾਦਿਆਂ ਬਾਰੇ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਿੱਧੇ
ਮੇਰੇ ਪਿਆਰੇ ਬੱਚਿਓ, ਮੈਂ ਦੁਖੀ ਹਿਰਦੇ ਨਾਲ ਕਹਿ ਰਹੀ ਹਾਂ, ਸਾਹਿਬਜ਼ਾਦਿਆਂ ਦੇ ਦਿਨ ਛੇ ਤਰੀਕ ਤੋਂ ਸ਼ੁਰੂ ਹੋ ਰਹੇ ਆ। ਕੋਈ ਕਿਸੇ ਦੇ ਘਰ ਬੱਚਾ ਹੋਵੇ, ਡੱਬੇ ਵੰਡਣ ਦੀ ਕੋਸ਼ਿਸ਼ ਨਾ ਕਰੋ। ਕੋਈ ਸ਼ਾਦੀ ਵੀ ਹੋਵੇ, ਉਹ ਵੀ ਤਰੀਕਾਂ ਗਾਂਹ ਕਰ ਦਿਓ। ਛੇ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਜੇ ਸਾਨੂੰ ਉਹਨਾਂ ਦਾ ਬੜਾ ਦੁੱਖ ਆ, ਜਿਹੜੇ ਜਿਹੜੀਆਂ ਸਾਡੇ ਪਿੱਛੇ ਕੁਰਬਾਨੀਆਂ ਕੀਤੀਆਂ। ਘਰ ਚੋਂ ਇੱਕ ਮੈਂਬਰ ਚਲਾ ਜਾ, ਸਾਨੂੰ ਬੜੀ ਦੁਖੀ ਦੁੱਖ ਹੁੰਦਾ, ਹਿਰਦਾ ਸਾਡਾ ਭੁੱਲਦਾ ਨਹੀਂ। ਉਹਨਾਂ ਨੇ ਚੌਂ ਬੱਚਿਆਂ ਨੇ, ਛੇਵਾਂ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰੀ ਜੀ, ਉਹਨਾਂ ਨੇ ਸਾਰਾ ਪਰਿਵਾਰ ਹੀ ਵਾਰਤਾ ਸਾਡੇ ਪਿੱਛੇ। ਅਸੀਂ ਉਹਨਾਂ ਦੀਆਂ ਯਾਦਾਂ ਵਿੱਚ ਰਹੀਏ, ਹਰ ਵਕਤ ਹੀ ਰਹੀਏ। ਸਾਨੂੰ ਉਹਨਾਂ ਦੇ ਦੁੱਖੜੇ ਜਰੇ ਨਹੀਂ ਜਾਂਦੇ। ਤੁਸੀਂ ਜਦੋਂ ਜਾਣਾ ਸਰਹੰਦ ਦੇ ਦਰਸ਼ਨ ਕਰਕੇ ਆਓ, ਭਾਵੇਂ ਘਰ ਦੇ ਦੋ ਮੈਂਬਰ ਜਾਣ, ਭਾਵੇਂ ਇੱਕ ਜਾਵੇ। ਉਹ ਮਾਤਾ ਗੁਜਰੀ ਯਾਦ ਕਰ ਰਹੀ ਹੈ ਉੱਥੇ ਹੈ ਵਾ। ਸਾਨੂੰ ਹਰ ਵਕਤ ਉਹਨਾਂ ਦੀਆਂ ਯਾਦਾਂ ਸਤਾਉਂਦੀਆਂ। ਅਸੀਂ ਉਹਨਾਂ ਦੀ ਸਿੱਖੀ ਦੀ ਯਾਦ ਵਿੱਚ ਹਰ ਵਕਤ ਯਾਦ ਰੱਖੀਏ ਉਹਨਾਂ ਨੂੰ। ਘਰ ਦੇ ਵਿੱਚ ਹਰ ਵਕਤ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦਿਓ, ਸਿੱਖੀ ਦੇ ਨਾਲ ਮੇਲੋ, ਇਹ ਵਾ ਗੁਰਬਾਣੀ ਨਾਲ ਜੋੜੋ, ਅਰਦਾਸਾਂ ਕਰੋ ਉਹਨਾਂ ਦੇ। ਇਹ ਵਾ ਜਿੱਥੇ ਵੀ ਉਹ ਹਰ ਵਕਤ ਸਦਾ ਵਾਸਤੇ ਜਿਉਂਦੇ ਜਾਗਦੇ ਆ। ਨੀਹਾਂ ਦੇ ਵਿੱਚ ਆਵਾਜ਼ਾਂ ਆਉਂਦੀਆਂ ਪਈਆਂ ਉਹਨਾਂ ਦੀਆਂ, ਅਸੀਂ ਸੁਣ ਨਹੀਂ ਸਕਦੇ। ਇਹ ਵਾ ਸਾਡੇ ਹਿਰਦੇ ਕੰਬ ਜਾਂਦੇ ਆ, ਆਪਾਂ ਕੁਛ ਨਹੀਂ ਕਰ ਸਕਦੇ, ਇੱਕ ਪਾਸਕੂ ਨਹੀਂ ਉਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਿਲਕੁਲ ਜੀ, ਦਸੰਬਰ ਦਾ ਮਹੀਨਾ ਹੈ, ਸੋ ਇਹਨਾਂ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸਨ। ਸੋ ਮਾਤਾ ਜੀ ਨੇ ਕਿਹਾ ਕਿ ਇਹਨਾਂ ਦਿਨਾਂ ਦੇ ਵਿੱਚ ਖੁਸ਼ੀ ਨਾ ਮਨਾਓ, ਕਿਉਂਕਿ ਇਹ ਇਹਨਾਂ ਦਿਨਾਂ ਦੇ ਵਿੱਚ ਹੀ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸਨ। ਸੋ ਸੇਵਾ ਕਰਨ ਲਈ ਸੰਗਤਾਂ ਇੱਥੇ ਪਹੁੰਚੀਆਂ ਨੇ, ਬੜੀ ਹੀ ਸ਼ਰਧਾ ਭਾਵਨਾ ਹੈ, ਵਿਸ਼ਵਾਸ। ਗੱਲ ਵਿਸ਼ਵਾਸ ਦੀ ਕਰਾਂਗੇ, ਗੁਰੂ ਪ੍ਰਤੀ ਵਿਸ਼ਵਾਸ ਹੋਣਾ ਜ਼ਰੂਰ ਜ਼ਰੂਰੀ ਹੈ। ਅਗਰ ਤੁਹਾਡਾ ਵਿਸ਼ਵਾਸ ਹੈ ਤਾਂ ਤੁਹਾਨੂੰ ਸਭ ਕੁਝ ਮਿਲਦਾ ਹੈ। ਸੋ ਸੰਗਤਾਂ ਦੇ ਵਿਸ਼ਵਾਸ ਨਾਲ ਹੀ, ਸੰਗਤਾਂ ਜਦੋਂ ਵਿਸ਼ਵਾਸ ਕਰਦੀਆਂ ਨੇ ਤਾਂ ਉਹਨਾਂ ਨੂੰ ਗੁਰੂ ਸਾਹਿਬ ਆਪ ਹੀ ਉਹਨਾਂ ਦੀ ਝੋਲੀਆਂ ਭਰਦੇ ਨੇ। ਸੋ ਵਿਸ਼ਵਾਸ ਹੈ ਗੁਰੂ ਦੇ ਪ੍ਰਤੀ ਹੋਣਾ ਚਾਹੀਦਾ।
ਹਾਂਜੀ ਵਾਹਿਗੁਰੂ, ਇਹ ਇਹ ਗੱਲਾਂ ਜਿਹੜੀਆਂ ਮੇਰੀਆਂ ਲੈਣਾ ਨਾ, ਦਿਲ 'ਚ ਜ਼ਰੂਰ ਯਾਦ ਰੱਖਿਓ ਜੇ।
ਐ ਬਾਬਾ, ਮੈਂ ਬੜੇ ਹਿਰਦੇ ਦੁਖੀ ਦੇ ਨਾਲ ਕਰ ਰਹੀ ਹਾਂ। ਮੈਂ ਵੀ ਪਰਿਵਾਰ ਵਾਲੀ, ਪੋਤਰਿਆਂ ਦੋਹਤਰਿਆਂ ਵਾਲੀ ਹਾਂ ਤੇ ਆਪਣੇ ਘਰ ਦੇ ਜਿੱਥੇ ਜਿੱਥੇ ਵੀ ਦੇਸਾਂ ਪਰਦੇਸਾਂ 'ਚ ਬੈਠੇ ਜੇ, ਸਾਹਿਬਜ਼ਾਦਿਆਂ ਦੇ ਦਰਸ਼ਨ ਜ਼ਰੂਰ ਕਰੋ। ਸਾਹਿਬਜ਼ਾਦਿਆਂ ਦੇ ਦਰਸ਼ਨ ਸਰਹੰਦ ਜਾ ਕੇ ਉੱਥੇ ਵਾਹਿਗੁਰੂ ਦੇ ਪਾਠ ਕਰੋ ਤੇ ਸੁਖਮਨੀ ਸਾਹਿਬ ਦੇ, ਚੌਪਈ ਸਾਹਿਬ ਦੇ, ਜਪਜੀ ਸਾਹਿਬ ਦੇ ਉੱਥੇ ਬਹਿ ਕੇ, ਜਿੱਥੇ ਨੀਹਾਂ ਦੇ ਵਿੱਚ ਉਹਨਾਂ ਨੇ ਆਪਣੀਆਂ ਜਿੰਦਾਂ ਜਿਹੜੀਆਂ ਨਿੱਕੀਆਂ ਨਿੱਕੀਆਂ ਸ਼ਹੀਦ ਕਰ ਦਿੱਤੀਆਂ ਸੀ। ਐ ਵਾ ਉਹਨਾਂ ਦੀਆਂ ਲਾਈਨਾਂ ਸਾਡੇ ਕੋਲ ਨਾ ਮੈਂ ਪੂਰੀਆਂ ਸੁਣਾ ਸਕਦੀ ਹਾਂ, ਆਉਂਦੀਆਂ ਮੈਨੂੰ ਹੈਗੀਆਂ, ਮੇਰਾ ਹਿਰਦਾ ਕੰਬਦਾ, ਮੈਂ ਨਹੀਂ ਸੁਣਾ ਸਕਦੀ। ਮੈਂ ਸ਼ਹੀਦਾਂ ਸਾਹਿਬ ਦੇ ਕੋਲ ਖਲੋਤੀ ਹਾਂ ਨਾ ਬੱਚਿਆਂ ਦੇ ਕੋਲ, ਉਹਨਾਂ ਅੱਗੇ ਮੈਂ ਅਰਦਾਸ ਕੀ, ਮੇਰੇ ਬੱਚੇ, ਉਹ ਮੇਰੀ ਛੋਟੀ ਜਿਹੀ ਅਰਦਾਸ ਸੁਣ ਲਓ। ਤੇ ਜਿੰਨੀ ਵੀ ਸੰਗਤ ਆਈ ਆ, ਅੰਮ੍ਰਿਤਸਰ ਆਈ ਆ ਸ਼ਹੀਦਾਂ ਸਾਹਿਬ ਦੇ ਕੋਲ, ਮੈਂ ਵੀ ਅੰਮ੍ਰਿਤਸਰ ਭਲਾਈ ਕੇਂਦਰ ਦੇ ਕੋਲ ਰਹਿਣ ਵਾਲੀ, ਗੰਡਾ ਸਿੰਘ ਕਲੋਨੀ ਦੇ ਕੋਲ। ਐ ਵਾ ਵਾਹਿਗੁਰੂ, ਇਹਨਾਂ ਨੂੰ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ, ਹਰ ਵਕਤ ਯਾਦ ਰੱਖੋ ਸਾਹਿਬਜ਼ਾਦਿਆਂ ਦੀਆਂ ਜਿੰਦਾਂ ਜਿਹੜੀਆਂ ਨੇ ਜਾ ਚੁੱਕੀਆਂ ਨੇ, ਉਹ ਸਦਾ ਬਾਅਦ ਦੇ ਜਿਉਂਦੇ ਜਾਗਦੇ ਵਾਹਿਗੁਰੂ ਜੀ। ਇਹਨਾਂ ਦੇ ਸਦਾ ਅਸੀਂ ਉਹਨਾਂ ਦੇ ਸਿਰ ਤੇ ਜਿਉਂਦੇ ਜਾਗਦੇ, ਸਿੱਖੀ ਦੀ ਨਿਸ਼ਾਨੀ ਸਾਨੂੰ ਤਾਂ ਹੀ ਮਿਲੀ ਆ। ਐ ਵਾ ਆਪਣੇ ਬੱਚੇ ਕੋਈ ਵੀ ਹੈਗੇ ਆ ਨਾ, ਕੋਈ ਵਾਲ ਕਟਾਉਣ ਜਾਂਦੇ ਆ, ਬੀਬੀਆਂ ਵਾਲ ਕਟਾਉਣ ਜਾਂਦੀਆਂ, ਉਹਨਾਂ ਨੂੰ ਵੀ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਨੂੰ ਬਖਸ਼ ਲਓ, ਇਹਨਾਂ ਨੂੰ ਯਾਦ ਰੱਖੋ ਇਹਨਾਂ ਦਿਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ ਜੀ, ਬਿਲਕੁਲ ਜੀ। ਅ, ਸੰਗਤਾਂ ਇੱਥੇ ਆ ਕੇ ਅਰਦਾਸ ਕਰਦੀਆਂ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕਰਦੀਆਂ ਨੇ ਤੇ ਉਹਨਾਂ ਨੂੰ ਸਭ ਕੁਝ ਮਿਲਦਾ। ਸੋ ਦੂਰ ਦੁਰਾਡੇ ਸੰਗਤਾਂ ਪਹੁੰਚੀਆਂ ਨੇ ਤੇ ਧੰਨ ਧੰਨ ਸ਼ੁਕਰਾਨਾ ਕੀਤਾ ਜਾਂਦਾ ਹੈ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਲਈ ਲੰਗਰ ਵੀ ਲਗਾਏ ਗਏ ਨੇ ਔਰ ਸੰਗਤਾਂ ਛਕ ਰਹੀਆਂ ਨੇ, ਕਿਉਂਕਿ ਦੂਰ ਦੁਰਾਡੇ ਸਵੇਰੇ ਸੰਗਤਾਂ ਤੁਰੀਆਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਇੱਥੇ ਆ ਕੇ ਜਦੋਂ ਨਤਮਸਤਕ ਹੁੰਦੀਆਂ ਤਾਂ ਉਸ ਤੋਂ ਪਹਿਲਾਂ ਲੰਗਰ ਛਕ ਕੇ ਫਿਰ ਸੰਗਤ ਪੰਗਤ ਵਿੱਚ ਬੈਠਦੀ ਹੈ ਤੇ ਲੰਗਰ ਵੀ ਛਕਦੀ ਹੈ ਤੇ ਨਾਲ ਹੀ ਉਸ ਤੋਂ ਬਾਅਦ ਚੁਪਹਿਰਾ ਜਾਪ ਸ਼ੁਰੂ ਹੁੰਦਾ ਤੇ ਚੁਪਹਿਰਾ ਜਾਪ ਵਿੱਚ ਹਾਜ਼ਰੀ ਭਰਦੀ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਹਰ ਐਤਵਾਰ ਨੂੰ ਚੁਪਹਿਰਾ ਜਾਪ ਕਰਨ ਦੇ ਲਈ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚਦੀਆਂ ਨੇ। ਇੱਥੇ ਆ ਕੇ ਉਹਨਾਂ ਦੀਆਂ ਸ਼ੁਭ ਮਨੋਕਾਮਨਾਵਾਂ ਸੰਪੂਰਨ ਹੁੰਦੀਆਂ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।